ਸਰਸ਼ੀਕਾਲ ਮੈਰੀਨਾ ਤੇ ਮਾਂ ਤੁਸੀਂ ਦੇਖ ਰਹੇ ਹੋ ਪਿੰਡਾਂ ਵਾਲੇ ਰਾਈਡਰ ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼ ਗੱਲ ਕੀਤੇ ਜਾਵੇ ਨਕੋਦਰ ਹਲਕੇ ਦੀ ਤਾਂ ਨਕੋਦਰ ਹਲਕੇ ਦੇ ਵਿੱਚ ਤਹਿਸੀਲ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ ਹੈ ਉਦਘਾਟਨ ਐਮਐਲਏ ਇੰਦਰਜੀਤ ਕੌਰ ਮਾਨ ਦੇ ਵੱਲੋਂ ਕੀਤਾ ਗਿਆ ਤਾਂ ਇਸ ਦੌਰਾਨ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਤਹਿਸੀਲੇ ਵਿੱਚ ਲੋਕਾਂ ਦੇ ਸਾਰੇ ਕੰਮ ਸਹੀ ਤਰੀਕੇ ਦੇ ਨਾਲ ਹੋਣਗੇ ਅਤੇ ਇੱਥੇ ਸਾਰੀਆਂ ਸਹੂਲਤਾਂ ਵੀ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ ਜਿਸ ਦੇ ਤਹਿਤ ਐਮਐਲਏ ਇੰਦਰਜੀਤ ਕੌਰ ਮਾਨ ਦੇ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ ਤੇ ਕਿਹਾ ਕਿ ਇਹ 5-6 ਮਹੀਨਿਆਂ ਦੇ ਵਿੱਚ ਤਿਆਰ ਹੋ ਜਾਵੇਗਾ ਜਿਸ ਤੋਂ ਬਾਅਦ ਲੋਕਾਂ ਦੇ ਕੰਮਕਾਜ ਸ਼ੁਰੂ ਹੋ ਜਾਣਗੇ ਆਓ ਸੁਣਦੇ ਹਾਂ ਅੱਜ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਕੀ ਕਹਿਣਾ ਚਾਹੋਗੇ ਇਹ ਅੱਜ ਇਹ ਸਾਡੇ ਨਵੇਂ ਤਹਿਸੀਲ ਕੰਪਲੈਕਸ ਦਾ ਨੀਂਹ ਪੱਥਰ ਹੈ ਬਹੁਤ ਪੁਰਾਣੀ ਬਹੁਤ ਜ਼ਰੂਰੀ ਇਹ ਮੰਗਿਆ ਮੈਂ 15 ਸਾਲ ਸਰਪੰਚ ਰਹਿੰਦੇ ਹੋਏ ਸਾਨੂੰ ਰੋਜ਼ ਇੱਥੇ ਆਉਣਾ ਪੈਂਦਾ ਸੀ ਨਾ ਕੋਈ ਢੰਗ ਦਾ ਵਾਸ਼ਰੂਮ ਨਾ ਕੋਈ ਬਹਿਣ ਲਈ ਜਗ੍ਹਾ ਨਾ ਕੋਈ ਖੜੇ ਹੋਣ ਲਈ ਜਗ੍ਹਾ ਲੰਬੇ ਸਮੇਂ ਦਾ ਇੱਕ ਕਿਸਮ ਦਾ ਸੰਤਾਪ ਸੀ ਕਿ ਤਾਂ ਕਮਾਕਾਰਾਂ ਦੇ ਵਿੱਚ ਤੇ ਜਿਹੜੀ ਦੇਰੀ ਹੋਣੀ ਹੁੰਦੀ ਆ ਜਾਂ ਕੋਈ ਦਿੱਕਤਾਂ ਆਉਣੀਆਂ ਉਹ ਵੱਖਰੀਆਂ ਹੁੰਦੀਆਂ ਪਰ ਜਦੋਂ ਗਰਮੀਆਂ ਸਰਦੀਆਂ ਦੇ ਵਿੱਚ ਕਿਸੇ ਨੂੰ ਕੋਈ ਬੈਠਣ ਨੂੰ ਜਗ੍ਹਾ ਨਾ ਮਿਲੇ ਕੋਈ ਸਨਮਾਨਯੋਗ ਵਾਸ਼ਰੂਮ ਨਾ ਲੱਪਣ ਤਾਂ ਫਿਰ ਉਹ ਤਕਲੀਫ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ ਇਹ ਆਉਂਦੀਆਂ ਹੀ ਜਦੋਂ ਹੀ ਸਰਕਾਰ ਬਣੀ ਆ ਮੈਂ ਸਭ ਤੋਂ ਪਹਿਲਾਂ ਇਹ ਜਿਹੜੇ ਮੁੱਖ ਪ੍ਰੋਜੈਕਟ ਸਾਡੇ ਸ਼ਹਿਰ ਦੇ ਉਹਨਾਂ ਦੇ ਵਿੱਚ ਤਸਵੀਲ ਕੰ ਔਓਸੀਐਮ ਸਾਹਿਬ ਨੂੰ ਦਿੱਤਾ ਸੀ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਮਨਜੁਖ ਸਿੰਘ ਸਾਹਿਬ ਨੇ ਇਹ ਸਾਡੀ ਅਪੀਲ ਨੂੰ ਕਬੂਲ ਕਰਦੇ ਹੋਏ ਆ ਪੂਰੇ ਹਲਕੇ ਦੀ ਅਪੀਲ ਨੂੰ ਕਬੂਲ ਕਰਦੇ ਹੋਏ ਆ ਅਰ ਪਿਛਲਾ 1 ਸਾਲ ਹੋ ਗਿਆ ਸਾਨੂੰ 2023 ਦੀ ਜਿਮਨੀ ਚੋਣ ਤੋਂ ਪਹਿਲਾਂ ਇਹ ਸਾਡਾ ਪ੍ਰੋਜੈਕਟ ਸੈਂਕਸ਼ਨ ਹੋ ਗਿਆ ਸੀ ਜਿਹੜਾ ਤਹਿਸੀਲ ਕੰਪਲੈਕਸ ਦਾ ਇਦਿਆਂ ਪ੍ਰਬੰਧਕੀ ਕਾਰਵਾਈਆਂ ਕਰਦਿਆ ਕਰਦਿਆ ਜਿੰਨਾ ਸਾਰਾ ਕੁਝ ਅਰੇਂਜਮੈਂਟ ਕਰਦਿਆ ਸਾਨੂੰ ਜਿਹੜਾ ਉਹ ਸਮਾਂ ਲੱਗ ਗਿਆ ਜੇ ਦਿੱਤਾ ਤਾਂ ਅੱਜ ਇਹਦਾ ਨੀ ਪੱਥਰ ਰੱਖਿਆ ਵੈਸੇ ਸਿਮੂ ਸਾਹਿਬ ਨੇ ਇਹਦਾ ਆਨਲਾਈਨ ਵੀ ਕਹਿ ਦਿੱਤਾ ਸੀ ਕਿ ਕੰਮ ਨੂੰ ਸਟਾਰਟ ਕਰਨ ਵਾਸਤੇ ਤੇ ਅੱਜ 5 ਕਰੋੜ ਤੇ 30 ਲੱਖ ਦਾ ਪ੍ਰੋਜੈਕਟ ਹੈ ਜਿਹੜਾ ਜਿਹਦੇ ਵਿੱਚ ਪੂਰੀ ਸਾਡੀ ਜਿਹੜੀ ਤਹਿਸੀਲ ਕੰਪਲੈਕਸ ਉਹਦੇ ਵਿੱਚ ਆਏਗਾ ਐਸਟੀਐਮ ਆਫਿਸ ਵੀ ਜਿਹੜਾ ਆ ਉਹਦੇ ਵਿੱਚ ਹੀ ਹੋਏਗਾ ਤੇ ਸਾਰਾ ਹੀ ਦਫ਼ਤਰ ਬਹੁਤ ਵਧੀਆ ਥਿੱਕੇ ਨਾਲ ਔਰ ਬੜਾ ਮਾਕੇ ਬਿਲਕੁਲ ਨਿਆ ਸਟੋਰੀਆਂ ਕਿੰਨੇ ਸਟੋਰੀ ਕਿੰਨੀ ਮੰਜ਼ਲਾ ਬਣਦਾ ਤਿੰਨ ਮੰਜ਼ਲਾ ਕਿੰਨੇ ਮੰਜ਼ਲਾ ਬਣੇਗਾ ਇਹ ਇਹ ਸਟੈਂਡਰਡ ਡਿਜ਼ਾਈਨ ਨੇ ਤਸੀਲਾਂ ਦੇ ਚੜੇ ਹੈਗੇ ਆ ਉਹਦੇ ਤਹਿਤ ਇਹ ਤਿੰਨ ਮੰਜ਼ਲਾ ਜਿਹੜਾ ਸੈਟ ਆ ਬਣੇਗਾ ਇਹ ਫੈਸਿਲਿਟੀਆਂ ਹੋਣਗੀਆਂ ਬਣੇਗਾ ਜੀ ਫੈਸਿਲਿਟੀ ਤਾਂ ਤੁਸੀਂ ਪੰਜਾਬ ਦੇ ਤਸੀਲ ਉਹ ਤਸੀਲਾਂ ਦੇਖੀਆਂ ਹੋਈਆਂ ਜਿੱਥੇ ਪ੍ਰੋਪਰ ਡਿਜ਼ਾਈਨ ਦੇ ਨਾਲੇ ਬਣੇ ਹੋਏ ਹਰ ਇੱਕ ਫੈਸਿਲਿਟੀ ਪਾਣੀ ਵਾਸ਼ਰੂਮ ਹਰ ਇੱਕ ਨੂੰ ਚੜਨ ਨੂੰ ਰੈਂਪ ਵਗੈਰਾ ਹਰ ਚੀਜ਼ ਜਿਹੜੀ ਸਹਨੇ ਬਜ਼ੁਰਗਾਂ ਵਾਸਤੇ ਚੜਨ ਵਾਸਤੇ ਕਿ ਕਿਸੇ ਨੂੰ ਉਤਨ ਚੰਡੀ ਦਿੱਕਤ ਨਾ ਹੋਵੇ ਰੈਂਪ ਵੀ ਹੋਏਗਾ ਸਭ ਕੁਝ ਹੋਏਗਾ ਔਰ ਇੱਕ ਫੁੱਲ ਫਰਨੀਸ਼ਡ ਤੇ ਫੁੱਲ ਫਲੈਜ ਫੈਸਿਲਿਟੀਆਂ ਦੇ ਨਾਲ ਇੱਕ ਮਾਡਰਨ ਤਸੀਲ ਕੰਪਲੈਕਸ ਜਿਹੜਾ ਉਹਨੂੰ ਕੋਤੇਸਾ ਨਾਮ ਦਿੰਕੇ ਚਾਰ ਇਹ ਤਾਂ ਸਿਰਫ 6 ਮਹੀਨੇ ਦਾ ਟਾਈਮ ਪੀਰੀਅਡ ਹੈ ਇਸੇ ਕਰਕੇ ਅਸੀਂ ਅੱਜ ਜਲਦੀ ਕੀਤੀ ਆ ਕੋਈ ਖਾਸ ਪ੍ਰਬੰਧ ਨਹੀਂ ਕਰ ਸਕੇ ਨਹੀਂ ਤਾਂ ਇਹਨੂੰ ਪ੍ਰੋਗਰਾਮ ਨੂੰ ਆਪਾਂ ਵੱਡਾ ਵੀ ਕਰ ਸਕਦੇ ਸੀ ਕਿ ਕੋਟ ਲੱਗਣ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਇਹਨੂੰ ਸਟਾਰਟਿੰਗ ਕਰਵਾ ਲਈਏ ਤਾਂ ਕਿ ਅਸੀਂ 6 ਮਹੀਨੇ ਦੇ ਵਿੱਚ ਇਹਨੂੰ ਕੰਮ ਉਹ ਵਧੀਆ ਪ੍ਰਣਾਲਾ ਵੀ ਤੁਹਾਡੇ ਜਿਹੜਾ ਕੰਪਲੈਕਸ ਬਣਨਾ ਜਾ ਰਿਹਾ ਪਰ ਜਿਹੜਾ ਨਾਲ ਹੀ ਇੱਕ ਬਹੁਤ ਲੱਖਾਂ ਰੁਪਇਆ ਲਾ ਕੇ ਜਿਹੜਾ ਵਡਵਾਰ ਖਾਨਾ ਬਣਵਾਇਆ ਸੀ ਉਹਦੀ ਜਿਹੜੀ ਜਿੰਨੀ ਵੀ ਇਮਾਰਤ ਤੇ ਜੱਜਰ ਹੋਈ ਪਈ ਆ ਤੇ ਉਹਦੇ ਬਾਰੇ ਕੋਈ ਦੇਖ ਸੰਭਾਲ ਦੀ ਕੋਈ ਹੈ ਨਹੀਂ ਆ ਉਹਦੇ ਵਿੱਚ ਵੀ ਅਸੀਂ ਐਸਟੀਮੇਟ ਬਣਾ ਕੇ ਭੇਜ ਦਿੰਨੇ ਸਰਕਾਰ ਨੂੰ ਕਿਉਂਕਿ ਰਿਪੇਅਰ ਵਾਸਤੇ ਜਾਂ ਹੋਰ ਫੈਸਿਲਿਟੀਆਂ ਜਿਹੜੀਆਂ ਵੀ ਚਾਹੀਦੀਆਂ ਨੇ ਉੱਥੇ ਉਹਨਾਂ ਦੇ ਵਿੱਚ ਕਦੀ ਵੀ ਸਰਕਾਰਾਂ ਦੇ ਕੋਲ ਇਹਨਾਂ ਪੈਸਿਆਂ ਦੀ ਕਮੀ ਨਹੀਂ ਹੁੰਦੀ ਸਰਕਾਰਾਂ ਦੇ ਕੋਲ ਇਹਨਾਂ ਸਾਧਨਾਂ ਦੀ ਕਮੀ ਨਹੀਂ ਹੁੰਦੀ ਕਿਉਂਕਿ ਜਿਹੜੀ ਬਿਲਡਿੰਗ ਬਣ ਗਈ ਉਹਦੀ ਮੈਂਟੇਨੈਂਸ ਦੇ ਪੈਸੇ ਹਰ ਸਾਲ ਸਰਕਾਰ ਦੇ ਹੁੰਦੇ ਆ ਸਿਰਫ ਸਾਡੀ ਜਿਹੜੀ ਇੱਛਾ ਸ਼ਕਤੀ ਹੈ ਨਾ ਕੰਮ ਕਰਨ ਦੀ ਜਾਂ ਸਾਡਾ ਵਿਜ਼ਨ ਕੀ ਹੈ ਜਾਂ ਸਾਨੂੰ ਲੋਕਾਂ ਦੇ ਨਾਲ ਦੁੱਖ ਤਕਲੀਫ ਕਿੰਨਾ ਜਾਂ ਸਾਨੂੰ ਲੋਕਾਂ ਦੇ ਨਾਲ ਪਿਆਰ ਕਿੰਨਾ ਕਿ ਹਲਕੇ ਨਾਲ ਪਿਆਰ ਕਰਨਾ ਇਹ ਸਾਰਾ ਇਸ ਚੀਜ਼ ਤੇ ਡਿਪੈਂਡ ਕਰਦਾ ਇਹਦਾ ਐਸਟੀਮੇਟ ਬਣਾ ਕੇ ਫੌਰਨ ਭੇਜ ਦਿੱਤਾ ਜਾਏਗਾ ਔਰ ਜਿੰਨੀ ਜਲਦੀ ਹੋ ਸਕਦਾ ਇਹਨੂੰ ਪਾਸ ਕਰਵਾ ਕੇ ਅਸੀਂ ਲੈ ਕੇ ਜਾਵਾਂਗੇ ਤਾਂ ਕਿ ਪਟਵਾਰਖਾਨੇ ਦੀ ਬਿਲਡਿੰਗ ਦੇ ਵਿੱਚ ਵੀ ਸੁਧਾਰ ਹੋ ਸਕੇ ਉੱਥੇ ਵਾਸ਼ਰੂਮਾਂ ਦੀ ਹਾਲਤ ਮਾੜੀ ਆ ਮੈਂ ਗਈ ਸੀ ਇੱਕ ਦਿਨ ਉਹ ਵੀ ਅਸੀਂ ਜਿਹੜਾ ਕੰਪਲੈਕਸ ਜਿਹੜਾ ਹੈ ਉਹ ਬਲੌਕ ਵਗੈਰਾ ਦੁਬਾਰਾ ਬਣਾਵਾਉਣਾ ਹੈ ਪੰਜਾਬ ਸਰਕਾਰ ਜਿਹੜੀ ਆ ਕਰਪਸ਼ਨ ਦੇ ਖਿਲਾਫ ਜਿਹੜੀ ਉਹਨਾਂ ਨੇ ਬੜੀ ਮੁਹਿੰਮ ਜਿਹੜੀ ਵੰਡੀ ਹੋਈ ਆ ਪਰ ਨਕੋਦਰ ਨਗਰ ਕਾਉਂਸਲ ਦੇ ਵਿੱਚ ਕੁਝ ਹੀ ਦਿਨ ਪਹਿਲਾਂ ਜਿਹੜਾ ਇੱਕ ਕਲਰਕ ਨੂੰ ਸਸਪੈਂਡ ਕੀਤਾ ਗਿਆ ਕਿ ਤੁਹਾਡੇ ਜਿਹੜਾ ਉਹ ਕੋਟਾ ਲਾਇ ਤੁਹਾਡੀ ਨਜ਼ਰ ਚ ਹੈ ਬਿਲਕੁਲ ਸਾਰਾ ਮਾਮਲਾ ਮੇਰੇ ਨਜ਼ਰ ਦੇ ਵਿੱਚ ਆਉਣ ਤੋਂ ਬਾਅਦ ਹੀ ਇਹ ਸਸਪੈਂਸ਼ਨ ਹੋਈ ਆ ਅਦਰਵਾਇਸ ਪਹਿਲਾਂ ਹੀ ਉੱਥੇ ਬਹੁਤ ਕੁਝ ਚੱਲਦਾ ਔਰ ਇਹ ਨਹੀਂ ਹੈ ਕਿ ਹੁਣ ਦੀ ਸਰਕਾਰ ਦਾ ਚੱਲਦਾ ਪਿੱਛੋਂ ਲੈ ਕੇ ਚੱਲਦਾ ਖਾਸ ਕਰਕੇ ਤੁਸੀਂ ਕਿਹੋ ਜਿਹੇ ਅਕਿਰਤ ਕਰਨ ਲੋਕ ਨੇ ਉਹ ਜਿਹੜੇ ਗਰੀਬਾਂ ਦੇ ਜਿਨ੍ਹਾਂ ਦੇ ਸਿੱਤ ਛੱਤ ਹੈ ਨਹੀਂ ਉਹਨਾਂ ਨੂੰ ਘਰ ਬਣਾ ਕੇ ਦੇਣ ਵਾਸਤੇ ਜਿਹੜਾ ਅਸੀਂ ਪੈਸੇ ਸਰਕਾਰ ਦਿੰਦੀ ਉਹਦੇ ਵਿੱਚੋਂ ਪੈਸੇ ਖਾਂਦੇ ਆ ਔਰ ਫਰਜ਼ੀ ਖਾਤੇ ਨੇ ਬਹੁਤ ਕੁਸ਼ਾ ਇਹਦੀ ਜਾਂਚ ਵੀ ਜਿਹੜੀ ਹੈ ਨਾ ਮੈਂ ਨਗਰ ਕੌਂਸਲ ਤੱਕ ਨਹੀਂ ਛੱਡੂੰਗੀ ਇਹਦੀ ਜਾਂਚ ਜਿਹੜੀ ਵਿਭਾਗੀ ਜਾਂਚ ਵੀ ਹੋਏਗੀ ਔਰ ਵਿਜੀਲੈਂਸ ਜਾਂਚ ਜਿਹੜੀ ਕਰਵਾਈ ਹੋ ਤਾਂ ਉਹਨਾਂ ਨੇ ਉਸੇ ਜਿਹੜੇ ਕਰਾਰਕਿਆ ਜਾਂ ਉਸੇ ਸਟਾਫ ਤੋਂ ਕਰਵਾਈ ਮੇਰੇ ਲਈ ਇਹ ਜਾਂਚ ਮੈਟਰ ਨਹੀਂ ਕਰਦੀ ਮੈਂ ਇਸ ਜਾਂਚ ਦੇ ਨਾਲ ਸੈਟੀਸਫਾਈਡ ਨਹੀਂ ਹੋਣਾ ਮੇਰੇ ਲਈ ਕੋਈ ਮੈਟਰ ਨਹੀਂ ਕਰਦਾ ਨਗਰ ਕੌਂਸਲ ਇਹਦੇ ਵਿੱਚ ਕੀ ਕਰਦਾ ਕੀ ਨਹੀਂ ਕਰਦਾ ਇਹਦੀ ਜਾਂਚ ਜਿਹੜੀ ਵਿਜੀਲੈਂਸ ਕਰੂਗੀ ਔਰ ਵਿਭਾਗੀ ਜਾਂਚ ਕਰੂਗਾ ਇਹ ਤਾਂ ਜਿਹੜੀ ਸਾਡੀ ਟੀਮ ਕੋਈ ਲੱਗੇਗੀ ਜਾਂਚ ਵਾਸਤੇ ਉਹ ਜਾਂਚ ਕਰਨਗੇ ਔਰ ਇੱਕ ਜਾਂਚ ਨਹੀਂ ਹੋਣੀ ਇਹਦੇ ਵਿੱਚ ਬਹੁਤ ਸਾਰੀਆਂ ਜਾਂਚਾਂ ਨੇ ਜਿਹੜੀਆਂ ਹੋਣੀਆਂ ਜਿਵੇਂ ਐਫਆਈਆਰ ਕੀਤੀ ਗਈ ਹੈ FIR ਪਹਿਲਾਂ ਨਹੀਂ ਹੁੰਦੀ ਪਹਿਲਾਂ ਇਹਨੂੰ ਅਸੀਂ ਦੋਸ਼ ਕਿਹੜੇ ਕਿਹੜੇ ਦੇ ਤੇ ਲੱਗਦੇ ਕਿਉਂਕਿ ਹਜੇ ਮੁਢਲੀ ਕਾਰਵਾਈ ਆ ਹਜੇ ਤਾਂ ਸਿਰਫ ਸੈਟ ਕੋਲ ਜਿਹੜਾ ਡਾਟਾ ਆਇਆ ਉਹ ਇਹਨਾਂ ਚੀਜ਼ਾਂ ਦਾ ਆਇਆ ਕਿ ਵੀ ਇਹਨਾਂ ਨੇ ਘਰਾਂ ਦੇ ਵਿੱਚੋਂ ਖਾਤੇ ਇੱਕ ਅੱਖਾ ਪੈਸੇ ਖਾਲੇ ਫਰਜੀ ਕਾਊਂਟ ਖੋਲ ਲਏ ਉਹਦੇ ਪੈਸੇ ਖਾਲੇ ਕੁਝ ਕਿਹੜੇ ਕਿਹੜੇ ਲੋਕ ਇਨਵੋਲਵ ਨੇ ਪਰਚਾ ਦਰਜ ਕਰਨ ਵਾਸਤੇ ਪੂਰੀ ਇਨਫਰਮੇਸ਼ਨ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ ਇਸ ਕਰਕੇ ਪਰਚੇ ਦੀ ਕਾਲੀ ਨਹੀਂ ਕਰਾਂਗੇ ਕਿਉਂਕਿ ਅਸੀਂ ਇਹਨਾਂ ਕੋਲੋਂ ਪੈਸੇ ਰਿਕਵਰ ਵੀ ਕਰਨੇ ਆ ਔਰ ਨਾਲ ਦੀ ਨਾਲ ਜਿਹੜੀ ਟੈਬ ਵਿਜਾਰੀ ਦੇ ਵਿੱਚ ਬਹੁਤ ਸਾਰੇ ਕਪੜੇ ਆ ਔਰ ਜਿਹੜੇ ਹਾਊਸ ਟੈਕਸ ਇਕੱਠੇ ਕੀਤੇ ਜਾਂਦੇ ਜਾਂ ਜਿਹੜੀ ਟੈਕਸ ਕਲੈਕਟਿੰਗ ਆ ਉਹਦੇ ਵਿੱਚ ਵੀ ਬਹੁਤ ਸਾਰੀਆਂ ਗੜਬੜੀਆਂ ਨੇ ਦੁਬਾਰਾ ਦੁਬਾਰਾ ਵੀ ਮੁਰਕੇ ਸਾਲ ਖਾਣ ਏ ਵੀ ਹੁਣ ਕੰਮ ਖਤਮ ਕਰਾਂਗੇ ਕਿਉਂਕਿ ਚਾਰ ਪੈੜਾ ਜਿਹੜੇ ਹੈਗੇ ਸਸਪੈਂਡ ਮੈਂ ਕਦੇ ਵੀ ਮੈਂ ਕਦੇ ਵੀ ਸਸਪੈਂਡ ਬੰਦੇ ਨੂੰ ਜਿੰਨੀ ਦਰ ਉਹਨੂੰ ਕਲੀਨ ਚਿੱਟਨੀ ਮਿਲਦੀ ਕਿ ਉਹਨੇ ਕੁਝ ਨਹੀਂ ਕੀਤਾ ਮੈਂ ਕਿਸੇ ਨੂੰ ਵੀ ਬਹਾਲ ਕਰਨ ਦੇ ਹੱਕ ਦੇ ਵਿੱਚ ਹੈ ਨਹੀਂ ਨਗਰ ਕੌਂਸਲ ਕਪਲਿਆਂ ਦਾ ਗੜ ਬਣ ਗਿਆ ਹੋਇਆ ਇਸ ਕਰਕੇ ਉੱਥੇ ਕਿਸੇ ਨੂੰ ਮਾਫੀ ਨਹੀਂ ਮਿਲਣੀ ਮਤਲਬ ਥੋੜੀ ਨਜ਼ਰ ਦੇ ਥੱਲੇ ਲੋਕ ਕੰਮ ਕਰ ਰਹੇ ਆ ਤੁਹਾਨੂੰ ਚੰਗੇ ਬਣ ਕੇ ਕੰਮ ਕਰ ਰਹੇ ਆ ਤੁਹਾਡੀਆਂ ਅੱਖਾਂ ਦੇ ਵਿੱਚ ਧੂਲ ਝੋਕ ਰਹੇ ਆ ਇਹ ਤੇ ਜੇ ਕੁਝ ਲੋਕ ਸਾਹਮਣੇ ਨਾ ਆਉਂਦੇ ਜਿਨ੍ਹਾਂ ਦੇ ਪੈਸੇ ਖਾਲੇ ਗਏ ਆ ਤੇ ਸ਼ਾਇਦ ਇਹ ਮੁੱਦਾ ਹਜੇ ਵੀ ਦੱਬਿਆ ਰਹੇ ਜੇ ਕੋਈ ਕੋਈ ਪਤਾ ਦਾ ਮਸਲਾ ਕਿਉਂ ਨਹੀਂ ਹੱਲ ਹੋਉਂਦਾ ਜਾਂ ਮੁੱਦੇ ਵਿੱਚ ਨਿਕਲੂਗਾ ਕਰੋੜਾਂ ਦੇ ਵਿੱਚ ਐਸੀ ਨਹੀਂ ਮੇਰੇ ਸਾਰੇ ਸ਼ਹਿਰ ਨੂੰ ਅਪੀਲ ਲਿਆ ਕਿ ਜਿਹੜੇ ਵੀ ਕੰਮ ਚੱਲਦੇ ਆ ਜੇ ਕੋਈ ਨਗਰ ਕੌਂਸਲ ਵੱਲੋਂ ਸ਼ਕਤੀ ਹੋਵੇ ਜਾਂ ਕੋਈ ਪ੍ਰਸ਼ਾਸਨ ਤੇ ਸ਼ਕਤੀ ਹੁੰਦੀ ਆ तहसील कॉम्प्लेक्स ਚ ਸ਼ਕਤੀ ਹੁੰਦੀ ਆ ਕਿਤੇ ਵੀ ਸ਼ਕਤੀ ਹੁੰਦੀ ਉਹ ਤੁਹਾਡੇ ਵਾਸਤੇ ਆ ਤੁਸੀਂ ਸਾਰੇ ਜਣੇ ਉਹਦੇ ਵਿੱਚ ਵੱਧ ਚੜ ਕੇ ਸਾਥ ਦਿਆ ਕਰੋ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੋਆਪਰੇਟ ਕਰਿਆ ਕਰੋ ਚੋਰੀਆਂ ਡਟ ਕੇ ਇਹ ਉਹ ਸਾਰਾ ਕੁਝ ਜਿਹੜਾ ਇਹ ਸਾਡੇ ਹੀ ਲੋਕ ਨੇ ਆਪਣੇ ਘਰਾਂ ਦੇ ਵਿੱਚੋਂ ਨਿਕਲ-ਨਿਕਲ ਕੇ ਜਾਂਦੇ ਆ ਇਸ ਕਰਕੇ ਸਾਰੇ ਆਪਣੀ ਜ਼ਿੰਮੇਵਾਰੀ ਸਮਾਜ ਪ੍ਰਤੀ ਨਿਭਾਉਂਦੇ ਹੋਏ ਮਾਨਯੋਗ ਸਿੰਘ ਸਾਹਿਬ ਦਾ ਅਸੀਂ ਸਾਥ ਦੇਣਾ ਕਿਉਂਕਿ ਡਟ ਕੇ ਲੱਗੇ ਹੋਏ ਆ ਕਿ ਵੀ ਇਹ ਸਾਰਾ ਜਿਹੜਾ ਕਚਰਾ ਹੈ ਉਹਨੂੰ ਸਬਿਟਿਆ ਜਾਏ ਔਰ ਬਹੁਤ ਸਾਰਾ ਕਚਰਾ ਤੁਹਾਡੀ ਜਾਣਕਾਰੀ ਵਾਰੇ ਦੱਸ ਦਿਆ ਕਿ ਸਬਿਟਿਆ ਜਾ ਰਿਹਾ ਖਾਸ ਕਰਕੇ ਆਪਣੀ ਇੱਥੇ ਨਕੋਦਰ ਦੇ ਵਿੱਚ ਵੀ ਕੋਈ ਡੀਐਸਪੀ ਸਾਹਿਬ ਨੂੰ ਤੁਸੀਂ ਪੁੱਛ ਲਿਓ ਬੇਸ਼ੱਕ ਵੱਡੇ ਗੈਂਗਸਟਰ ਵੱਡੀਆਂ ਚੋਰੀਆਂ ਚ ਤਰ੍ਹਾਂ ਬਿਲਕਾ ਦੇ ਉੱਤੋਂ ਟਰਾਂਸਫਾਰਮਰ ਚੋਰ ਬੜਾ ਕੁਝ ਇਸ ਸਮੇਂ ਦੇ ਵਿੱਚ ਹੋ ਰਿਹਾ ਔਰ ਨਸ਼ੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੱਡਾ ਰੈਕਟੇਟ ਇੱਕ ਪਰਦਾ ਫਾਸ਼ ਹੋਇਆ ਜਿਹੜਾ ਸ਼ੰਕਰ ਵਾਲੇ ਇੱਕ ਇੰਟਰਨੈਸ਼ਨਲੀ ਲਾ ਲੋ ਉਹਨਾਂ ਨੂੰ ਤੁਸੀਂ ਜਿਹੜੇ ਫੜੇ ਆ ਉਹਨਾਂ ਦੇ ਰਾਹੀਂ ਬਹੁਤ ਸਾਰੀਆਂ ਮੱਛੀਆਂ ਸਾਹਮਣੇ ਆ ਰਹੀਆਂ ਔਰ ਸਾਰੀ ਜਨਤਾ ਦੇ ਸਾਥ ਤੇ ਨਾਲ ਲੋਕਾਂ ਦੇ ਸਾਥ ਤੇ ਨਾਲ ਪੂਰੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਜਿਹੜੇ ਸੁਪਨੇ ਨੇ ਉਹ ਪੂਰੇ ਕੀਤੇ ਜਾ ਸਕਣ ਕਿਉਂਕਿ ਉਹਨਾਂ ਦੇ ਸੁਪਨੇ ਨਹੀਂ ਉਹ ਸਾਡੇ ਆਪਣੇ ਮੇਰੇ ਸੁਪਨੇ ਨੇ ਪਾਰਟੀ ਦੇ ਸੁਪਨੇ ਨੇ ਸਰਦਾਰ ਕੋਕਨ ਸਿੰਘ ਮਾਨਜੀ ਦੇ ਸੁਪਨੇ ਨੇ ਔਰ ਕੰਮ ਸਾਰਾ ਠੀਕ ਠਾਕ ਹੋ ਰਿਹਾ ਹੁਣ ਇਤਰਾਜ਼ ਜਿਹੜੇ ਆ ਉਹ ਘਟਨੇ ਚਾਹੀਦੇ ਆ ਮੈਂ ਇਹ ਸਮਝਦੀ ਆ ਕਿ ਹੁਣ ਇਤਰਾਜ਼ ਘਟਨੇ ਚਾਹੀਦੇ ਮੈਂ ਵੀ ਕਿਟਰ ਡੋਹੂ ਨੀ ਪ੍ਰੋਜੈਕਟ ਜਿਹੜਾ ਸਾਈਡ ਤੋਂ ਸੀਸੀਟੀਵੀ ਕੈਮਰੇ ਲੱਗਣਗੇ ਬਿਲਕੁਲ ਆਉਣ ਵਾਲੀ ਜਿਹੜੀ ਸਾਡੀ ਮੀਟਿੰਗ ਹੈ ਉਹਦੇ ਵਿੱਚ ਅਸੀਂ ਡਿਸਕਸ ਕਰਾਂਗੇ ਇਹ ਮੁੱਦਾ ਮੇਰੀ ਪ੍ਰਾਇਓਰਟੀ ਜਿਹੜੀ ਸੀਗੀ ਉਹ ਸੀਗੀ ਕਿ ਪਹਿਲਾਂ ਅਸੀਂ ਟ੍ਰੈਫਿਕ ਸਮੂਥ ਕਰ ਲਈਏ ਥੋੜੀਆਂ ਜਿਹੀਆਂ ਕੁਝ ਚੀਜ਼ਾਂ ਕਿਉਂਕਿ ਬਜਟ ਵੀ ਦੇਖਣੇ ਹੁੰਦੇ ਆ ਕਿ ਕੁਝ ਚੀਜ਼ਾਂ ਜਿਹੜੀਆਂ ਪ੍ਰਾਇਓਰਟੀ ਤੇ ਹੋਣ ਵਾਲੇ ਕੁਝ ਬਹੁਤ ਸਾਰੇ ਰਸਤੇ ਬਹੁਤ ਸਾਰੀਆਂ ਸੜਕਾਂ ਦੰਦੀਆਂ ਖਰਾਬ ਸੀ ਜਿਨ੍ਹਾਂ ਦੀ ਲੋਕਾਂ ਨੂੰ ਜਰੂਰ ਸੀ ਪਹਿਲਾਂ ਉਹ ਕਿਤੇ ਜਾਣ ਉਸ ਤੋਂ ਬਾਅਦ ਹੁਣ ਅਸੀਂ ਇਹ ਜਿਹੜੀਆਂ ਇਹ ਇੱਕ ਕਿਸਮ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਇੱਕ ਪ੍ਰੋਜੈਕਟ ਜਿਹੜਾ ਇਹ ਪੁਲਿਸ ਦੇ ਨਾਲ ਮਿਲ ਕੇ ਬਣਾਵਾਂਗੇ ਕੱਲੇ ਸੀਸੀਟੀਵੀ ਕੈਮਰੇ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਅਸੀਂ ਪੁਲਿਸ ਦੇ ਨਾਲ ਇਹ ਪ੍ਰੋਜੈਕਟ ਮਿਲ ਕੇ ਬਣਾਵਾਂਗੇ ਹੋ ਸਕਦਾ ਸੀ ਪੁਲਿਸ ਵਾਲੇ ਇਸ ਪ੍ਰੋਜੈਕਟ ਨੂੰ ਥੋੜਾ ਬਤਾ ਕੇ ਬਧਾਈ ਇਹ ਕੋਸ਼ਾਫ ਕਰਾਂਗੇ ਕੁਸ਼ੀਨਾ ਕੋਲ ਕਰਵਾਵਾਂਗੇ ਔਰ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇ ਮੈਡਮ ਪੁਲਿਸ ਦੀ ਨਫਰੀ ਵਧਾਉਣੇ ਲਿਖਿਆ ਹੈ ਜੀ ਮੈਂ ਡੀਜੀਪੀ ਸਾਹਿਬ ਨੂੰ ਲਿਖ ਦਿੱਤਾ ਹੋਇਆ ਕਿ ਸਾਡੀ ਨਫਰੀ ਇੱਥੇ ਦੀ ਵਧਾਈ ਜਾਵੇ ਔਰ ਵਧਾਈ ਵੀ ਜਾ ਰਹੀ ਹੈ ਕੁਝ ਲੋਕ ਆ ਵੀ ਰਹੇ ਹਨ ਬਹੁਤ ਸਾਰੇ ਲੋਕਾਂ ਨਾਲ ਮਿਲੇ ਵੀ ਹਨ ਨਵੀਆਂ ਭਰਤੀਆਂ ਜਿਹੜੀਆਂ ਆ ਰਹੀਆਂ ਹਨ ਜਿਹੜੇ ਟ੍ਰੈਂਡ ਨਹੀਂ ਹੈਗੇ ਉਹਨਾਂ ਕੰਮ ਨਹੀਂ ਕਰ ਪਾ ਰਹੇ ਰਿਟਾਇਰਮੈਂਟ ਬਹੁਤ ਜ਼ਿਆਦਾ ਹੈ ਹਰ ਸਾਲ ਰਿਟਾਇਰ ਚੇਡੇ ਸਾਡੇ ਅਫਸਰ ਹੋ ਰਹੇ ਹਨ ਤਾਂ ਕਰਕੇ ਸਾਨੂੰ ਥੋੜੀ ਦਿੱਕਤ ਆ ਰਹੀ ਹੈ ਜਿਹੜੇ ਆ ਰਹੇ ਉਹਨਾਂ ਦੇ ਕੋਲ ਐਕਸਪੀਰੀਅੰਸ ਦੀ ਘਾਟ ਹੈ ਇਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਹੈ ਜੇ ਪਿਛਲੇ 2015 ਤੋਂ ਲੰਬੀ ਦਿੰਦੀ ਲਗਾਤਾਰ ਜਿਹੜਾ ਭਰਤੀ ਦਾ ਗੈਪ ਸੀ ਜਿਹੜਾ 40000 ਦੀ ਭਰਤੀ ਦਾ ਗੈਪ ਸੀ ਉਹ ਇੱਕਦਮ ਦੇ ਨਾਲ ਜਿੰਨੇ ਵੀ ਹੁਣ ਭਰਤੀ ਆ ਰਹੀ ਹੈ ਉਹ ਐਕਸਪੀਰੀਅੰਸ ਨਹੀਂ ਹੈ ਉਹਨਾਂ ਲੋਕਾਂ ਦੇ ਕੋਲ ਉਹ ਸਾਨੂੰ ਮੁਸ਼ਕਲ ਜ਼ਰੂਰ ਥੋੜੀ ਜਿਹੀ ਆ ਰਹੀ ਹੈ 80000 ਹੋਰ ਮਨਜੋਗ ਸਿੰਘ ਸਾਹਿਬ ਨੇ ਕਿਹਾ ਕਿ ਪੁਲਸ ਵਿਭਾਗ ਨੇ ਕਿਹਾ ਦਾਦੇ ਕਿ ਨਕੌਦਰ ਹਲਕੇ ਦੇ ਵਿੱਚ ਐਮਐਲ ਇੰਦਰਜੀਤ ਕੌਰ ਮਾਨ ਦੇ ਵੱਲੋਂ ਲਗਾਤਾਰ ਨਵੇਂ ਤੋਂ ਨਵੇਂ ਕੰਮ ਜਿਹੜੇ ਕੀਤੇ ਜਾ ਰਹੇ ਨੇ ਜਿਹਦੇ ਚੱਲਦੇ ਇਲਾਕਾ ਵਾਸੀ ਆਪਣੇ ਇਸ ਵਿਦਾਇਕਾ ਤੋਂ ਲੋਕ ਕਾਫੀ ਖੁਸ਼ ਨਜ਼ਰ ਨੇ ਬਿਊਰੋ ਰਿਪੋਰਟ ਛਣਕਾਟਾ ਨਿਊਜ਼